ਅੱਜ ਦਾ ਟੌਪਿਕ ਆਪਾਂ ਰੱਖਣਾ ਹੈ ਕੋਲਡ, ਫਲੂ, ਕਟਾਰ, ਨਜ਼ਲਾ, ਰੇਸ਼ਾ, ਖਾਂਸੀ, ਛਿੱਕਾਂ, ਜ਼ੁਕਾਮ। ਠੰਡ ਹੀ ਇਹਦਾ ਕਾਰਨ ਹੈ। ਠੰਡ ਨਾਲ ਕੀ ਹੁੰਦਾ, ਜਿਹੜਾ ਕੋਲਡ ਵੈਦਰ ਹੈ ਉਹਦੇ ਕਾਰਨ ਮਿਊਕਸ ਮੈਂਬਰੇਨ ਦੀ ਸਵੈਲਿੰਗ ਹੋ ਜਾਂਦੀ ਹੈ। ਨਿੱਛਾਂ ਬਾਰ-ਬਾਰ ਆ ਰਹੀਆਂ, ਨੱਕ ਚੋਂ ਪਾਣੀ, ਅੱਖ ਚੋਂ ਪਾਣੀ ਬੰਦ ਨਹੀਂ ਹੋ ਰਿਹਾ। ਇਹਦਾ ਮਤਲਬ ਇਹ ਹੈ ਕਿ ਜਾਂ ਕੋਈ ਇਨਫੈਕਸ਼ਨ ਹੈ, ਵਾਇਰਸ ਹੈ ਜਾਂ ਬੈਕਟੀਰੀਆ। ਜਿੰਨਾ ਮਰਜ਼ੀ cold, flu, nasal allergy, catarrh, cough ਹੋਵੇ, ਅਸੀਂ ਦੇਖ ਲਓ 5-4 ਦਿਨ 'ਚ ਠੀਕ ਕਰ ਲਈਦੀ ਹੈ ਪੁਰਾਣੀ ਤੋਂ ਪੁਰਾਣੀ। ਸਾਈਨੋਸਾਈਟਸ, ਕਈਆਂ ਨੂੰ 20-20 ਸਾਲ ਹੋ ਗਏ ਸਾਈਨੋਸਾਈਟਸ। ਸਾਈਨੋਸਾਈਟਸ ਅਸੀਂ ਉਹ ਕੇਸ ਮਾਈਗ੍ਰੇਨ ਦੇ, ਸਾਈਨੋਸਾਈਟਸ ਦੇ ਹਫ਼ਤਿਆਂ 'ਚ ਠੀਕ ਕੀਤੇ। ਪੁਰਾਣੀ ਥੋੜਾ ਬਹੁਤਾ ਗਲੇ 'ਚ ਖਰਾਸ਼ ਸ਼ੁਰੂ ਹੋਈ ਹੈ ਜਾਂ ਮਾੜਾ ਜਿਹਾ ਅੱਖਾਂ ਤੇ ਨੱਕ ਭਾਰਾ ਸ਼ੁਰੂ ਹੋਇਆ, ਇਮੀਡੀਏਟ ਕੈਚ ਕਰੋ ਜਿੱਥੇ ਮਰਜ਼ੀ ਬੈਠੇ ਹੋ। ਕਈ ਨੁਸਖੇ ਮੈਂ ਇਹੋ ਜਿਹੇ ਦੱਸਤੇ ਕਿ ਦਵਾਈ ਦੀ ਵੀ ਲੋੜ ਨਹੀਂ ਪਈ, ਘਰ ਬੈਠੇ ਤੁਹਾਨੂੰ। ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ, ਮੈਂ ਹੂੰ ਡਾਕਟਰ ਕੁਮਾਰ। ਸਟਾਰਟ 'ਚ ਹੀ ਦੱਸ ਦਈਏ ਕਿ ਅੱਜ ਦਾ ਟੌਪਿਕ ਆਪਾਂ ਰੱਖਣਾ ਹੈ ਕੋਲਡ, ਫਲੂ, ਕਟਾਰ, ਨਜ਼ਲਾ, ਰੇਸ਼ਾ, ਖਾਂਸੀ, ਛਿੱਕਾਂ, ਜ਼ੁਕਾਮ, ਕਿਉਂਕਿ ਇਹ ਫਿਰ ਦੁਬਾਰਾ ਸ਼ੁਰੂ ਹੋ ਗਿਆ, ਜ਼ੋਰ ਪੈ ਗਿਆ। ਪਰ ਫਿਰ ਵੀ ਕਈ ਦਰਸ਼ਕ ਜਿਹੜੇ ਪਹਿਲੀ ਵਾਰੀ ਦੇਖ ਰਹੇ ਹੁੰਦੇ, ਉਹਨਾਂ ਦੀ ਨੌਲੇਜ ਲਈ ਆਪਾਂ ਦੋ ਚਾਰ ਗੱਲਾਂ ਪਹਿਲਾਂ ਕਰ ਲਾਂਗੇ, ਫਿਰ ਆਪਾਂ ਫਲੂ ਬਾਰੇ ਗੱਲ ਕਰਾਂਗੇ, ਨੇਜ਼ਲ ਬਾਰੇ, ਕਫ ਬਾਰੇ, ਕਟਾਰ ਬਾਰੇ, ਕਿਉਂਕਿ ਠੰਡ ਪੈਣੀ ਸ਼ੁਰੂ ਹੋ ਗਈ ਹੈ ਔਰ ਇਹ ਮੌਸਮ ਦੁਬਾਰਾ ਫਿਰ ਜਿੱਦਾਂ ਪਿੱਛੇ ਕੋਵਿਡ ਦੇ ਕਿੰਨੇ ਚਾਂਸਸ, ਅੱਜ ਕੱਲ੍ਹ ਦੇਖੋ ਆਮ ਲੋਕੀ ਜਿਹੜਾ ਦੇਖੋ ਹਫਤਾ ਹੋ ਗਿਆ ਪਿਆ ਜੀ, ਔਰ ਹਫਤਾ ਹਫਤਾ, ਦੋ ਦੋ ਹਫਤੇ, ਤਿੰਨ ਤਿੰਨ ਹਫਤੇ ਵੀ ਲੈ ਜਾਂਦੇ ਆ। ਇਸ ਕਰਕੇ ਤੁਸੀਂ ਯਕੀਨ ਕਰੋ ਕਿ ਜਿੰਨਾ ਮਰਜ਼ੀ cold, flu, nasal allergy, catarrh, cough ਹੋਵੇ, ਅਸੀਂ ਦੇਖ ਲਓ 5-4 ਦਿਨ 'ਚ ਠੀਕ ਕਰ ਲਈਦੀ ਆ ਪੁਰਾਣੀ ਤੋਂ ਪੁਰਾਣੀ। ਇਹ ਅੱਜ ਦਾ ਟੌਪਿਕ ਆਪਾਂ ਇਹੀ ਰੱਖਾਂਗੇ, ਪਰ ਹਰ ਵਾਰੀ ਦੀ ਤਰ੍ਹਾਂ ਕਿਉਂਕਿ some people are watching first time, just for their knowledge ਕਿ ਇਹ ਤੋਂ ਇਲਾਵਾ ਕੁਝ ਹੋਰ ਬਿਮਾਰੀਆਂ ਦੇ ਨਾਂ ਲੈਣਾ, ਕਿਉਂਕਿ ਕਈ ਵਾਰੀ ਹੁਣ ਭਾਵੇਂ ਦਰਦਾਂ ਦੀ ਗੱਲ ਕਰੀਏ ਵੀ ਆਰਥਰਾਈਟਸ ਹੈ ਜੀ, ਗਾਊਟੀ ਆਰਥਰਾਈਟਸ ਹੈ, ਦਰਦਾਂ 'ਚੋਂ ਭਾਵੇਂ ਤੁਸੀਂ ਕਿਡਨੀ ਸਟੋਨ ਕਰਕੇ ਕਿਡਨੀ 'ਚ ਦਰਦ ਹੈ, ਸਿਰੋਸਿਸ ਆਫ ਲਿਵਰ ਹੈ, ਜਾਂ ਕਿਸੇ ਨੂੰ ਸ਼ਰਾਬ ਕਰਕੇ ਜਿਹਦਾ ਜਿਗਰ ਖਰਾਬ ਹੈ, ਲਿਵਰ 'ਚ ਪੇਨ ਹੋ ਰਹੀ ਹੈ। ਦਰਦਾਂ ਦਾ ਮਤਲਬ ਇਹ ਹੈ ਵੀ ਆਰਥਰਾਈਟਸ ਹੋਵੇ, ਕਿਡਨੀ ਪੇਨ ਹੋਵੇ, ਲਿਵਰ ਪੇਨ ਹੋਵੇ, ਸਟੋਮੇਟਾਈਟਸ ਹੋਵੇ, ਗੈਸਟਰਾਈਟਸ ਹੋਵੇ, ਪੇਟ ਦਰਦ, ਮਿਹਦੇ 'ਚ ਦਰਦ, ਪਿੱਠ ਦਰਦ, ਬੈਕ ਪੇਨ ਬੜਿਆਂ ਨੂੰ, ਸ਼ਿਆਟਿਕਾ ਪ੍ਰੋਬਲਮ ਬੜੀ ਹੈ। ਸੋ ਉਹ ਦਰਦਾਂ ਕਿਸੇ ਕਿਸਮ ਦੀਆਂ ਹੋਣ, ਆਰਥਰਾਈਟਸ ਜਿੰਨਾ ਮਰਜ਼ੀ ਪੁਰਾਣਾ ਹੋਵੇ, ਜਿੰਨੀ ਮਰਜ਼ੀ ਜੋੜਾਂ 'ਚ ਸੋਜਿਸ਼ ਹੋਵੇ, ਦਰਦਾਂ ਦਾ ਇਲਾਜ। ਇਸੇ ਤਰ੍ਹਾਂ ਹੀ ਸ਼ੂਗਰ ਜਿੰਨੀ ਮਰਜ਼ੀ ਪੁਰਾਣੀ ਹੋਵੇ, ਪਰਮਾਨੈਂਟ ਇਲਾਜ। ਬਲੱਡ ਪ੍ਰੈਸ਼ਰ ਜਿੰਨਾ ਮਰਜ਼ੀ ਪੁਰਾਣਾ ਹੋਵੇ, ਲਾਈਸੋਨੋਪਿਲ, ਲਸਾਰਟਿਨ ਜਿੰਨੀ ਮਰਜ਼ੀ ਦੇਰ ਤੋਂ ਖਾ ਰਹੇ ਹੋ, ਐਮਲੋਡਿਪਿਨ ਜਿੰਨੀ ਮਰਜ਼ੀ ਦੇਰ ਤੋਂ ਖਾ ਰਹੇ ਹੋ, ਪਰਮਾਨੈਂਟ ਇਲਾਜ ਬਲੱਡ ਪ੍ਰੈਸ਼ਰ ਦਾ, ਸਾਰੀ ਉਮਰ ਦਵਾਈ ਖਾਣ ਦੀ ਲੋੜ ਨਹੀਂ। 15 ਦਿਨ ਮਹੀਨੇ 'ਚ ਠੀਕ, ਬਹੁਤ ਪੁਰਾਣਾ ਮਹੀਨਾ 2 ਮਹੀਨੇ ਖਾ ਲਓ, ਦਵਾਈਆਂ ਦੂਸਰੀ ਅੰਗਰੇਜ਼ੀ ਬੰਦ।
ਕੋਲੈਸਟਰੋਲ ਦੀ ਜਿੰਨੀ ਮਰਜ਼ੀ ਪੁਰਾਣੀ ਐਟੋਰਵਾਸਟੈਟਿਨ, ਸਿਮਵਾਸਟੈਟਿਨ, ਫੀਨੋਫਾਈਬਰੇਟ, ਲਿਪੀਟੋਰ, ਜ਼ੋਕਰ, ਕ੍ਰਿਸਟੋਰ, ਜਿੰਨੀ ਮਰਜ਼ੀ ਪੁਰਾਣੀ ਖਾ ਰਹੇ ਹੋ, ਇਹਨਾਂ ਦਵਾਈਆਂ ਦੇ ਵੱਡਾ ਪ੍ਰੋਬਲਮ ਇਹ ਹੈ ਕਿ ਇਹ ਸਾਈਡ ਇਫੈਕਟ ਹੈ ਕਿ ਇਹ ਲਿੰਗ ਤੇ ਬਲੱਡ ਸਪਲਾਈ ਨਹੀਂ ਜਾਣ ਦਿੰਦੀਆਂ। ਸ਼ੂਗਰ ਦੀਆਂ, ਬਲੱਡ ਪ੍ਰੈਸ਼ਰ ਦੀਆਂ, ਕੋਲੈਸਟਰੋਲ ਦੀਆਂ ਦਵਾਈਆਂ ਤੇ ਸ਼ੂਗਰ, ਬਲੱਡ ਪ੍ਰੈਸ਼ਰ, ਕੋਲੈਸਟਰੋਲ। ਮੈਂ ਉਹਨਾਂ ਪੇਸ਼ੈਂਟਸ ਨੂੰ ਮਰਦਾਨਾ ਤਾਕਤ ਦੀ ਦਵਾਈ ਭੇਜਦਾ ਜਿਨ੍ਹਾਂ ਨੂੰ ਸ਼ੂਗਰ ਵੀ ਹੈ, ਬਲੱਡ ਪ੍ਰੈਸ਼ਰ ਵੀ ਹੈ, ਕੋਲੈਸਟਰੋਲ ਵੀ ਹੈ, ਮੋਟਾਪਾ ਵੀ ਹੈ, ਹਾਰਟ ਅਟੈਕ ਵੀ ਹੋ ਚੁੱਕਾ ਹੈ, ਸਟ੍ਰੋਕ ਵੀ ਹੋ ਚੁੱਕੇ ਹੈ, ਓਵਰਵੇਟ ਵੀ ਹੈ, ਟਰੱਕ ਡਰਾਈਵਿੰਗ ਵੀ ਹੈ, 2-200 ਪਾਉਂਡ ਤੋਂ ਉੱਪਰ ਉਹਨਾਂ ਦਾ weight ਹੈ, ਫਿਰ ਵੀ ਸਾਡੀ ਮਰਦਾਨਾ ਕਮਜ਼ੋਰੀ ਦੀ ਜਿਹੜੀ ਦਵਾਈ ਜਾਂਦੀ ਹੈ, ਕਿਉਂਕਿ ਇਹ ਜਿੰਨੀਆਂ ਅੰਗਰੇਜ਼ੀ ਦਵਾਈਆਂ ਲਿੰਗ ਤੇ ਸਪਲਾਈ ਨਹੀਂ ਜਾਣ ਦਿੰਦੀਆਂ। ਕੋਈ ਵਿਆਗਰਾ ਖਾਣ ਦੀ ਲੋੜ ਨਹੀਂ, ਕਿੰਨੇ ਸਾਈਡ ਇਫੈਕਟ ਹੈ, ਕਿੰਨਾ ਲਾਈਫ ਦਾ ਰਿਸਕ। ਇਹ ਸਿਰਫ ਗੱਲਾਂ ਉਹਨਾਂ ਲਈ ਕਰ ਰਹੇ ਹਾਂ ਜਿਹੜੇ ਲੋਕ ਪਹਿਲੀ ਵਾਰੀ ਦੇਖ ਰਹੇ, ਨਹੀਂ ਤੇ ਜਿਹੜੇ ਮੈਨੂੰ ਇੰਨੇ ਲੰਬੇ ਅਰਸੇ ਤੋਂ ਉਹਨਾਂ ਨੂੰ ਤੇ ਪਤਾ ਹੀ ਹੈ ਕਿ these things we watch, we talk every time. ਸ਼ਰਤ ਇਹ ਇਲਾਜ ਸ਼ੂਗਰ ਦਾ, ਬਲੱਡ ਪ੍ਰੈਸ਼ਰ ਦਾ, ਕੋਲੈਸਟਰੋਲ ਦਾ, ਮੋਟਾਪੇ ਦਾ, ਬਲੱਡ ਪ੍ਰੈਸ਼ਰ ਦਾ, ਦਰਦਾਂ ਦਾ, ਵਾਲ ਝੜਦੇ ਹੋਣ, ਜਿੰਨੇ ਮਰਜ਼ੀ ਵਾਲ ਝੜਦੇ ਹੋਣ, ਸਕਿਨ ਦੀ ਕੋਈ ਪ੍ਰੋਬਲਮ ਹੋਵੇ, ਅਲਰਜੀ ਹੋਵੇ, ਭਾਵੇਂ ਸਿਬੋਰਿਕ ਡਰਮੇਟਾਈਟਸ ਹੈ, ਭਾਵੇਂ ਸਿਬੋਰੀਆ, ਭਾਵੇਂ ਸੋਰਾਇਸਿਸ ਹੈ, ਭਾਵੇਂ ਵਿਟੀਲਿਗੋ ਹੈ, ਫਲਵੈਰੀ ਜਿਹਨੂੰ ਕਹਿੰਦੇ। ਸੋ ਇਹ ਗੱਲਾਂ ਇਸ ਕਰਕੇ ਕਿ ਜਿੰਨੀਆਂ ਮਰਜ਼ੀ ਅਸੀਂ ਬਿਮਾਰੀਆਂ ਦੇ ਨਾਂ ਲਈਏ, ਅਸੀਂ ਹਰ ਬਿਮਾਰੀ ਦਾ ਇਲਾਜ ਆਯੁਰਵੈਦਿਕ ਤਰੀਕੇ ਨਾਲ, ਦੇਸੀ ਤਰੀਕੇ ਨਾਲ, ਨੈਚੁਰਲ ਤਰੀਕੇ ਨਾਲ, ਕੰਪਲੀਮੈਂਟਰੀ ਆਲਟਰਨੇਟਿਵ ਮੈਡੀਸਨ। ਮੇਰੇ ਕੋਲ ਤੁਹਾਨੂੰ ਅਮਰੀਕਨ, ਇੰਡੀਅਨ ਦੋਨੇ ਹੀ ਦਵਾਈਆਂ, ਦੇਸੀ ਦਵਾਈਆਂ ਅਮਰੀਕਾ ਦੀਆਂ ਬਣੀਆਂ ਤੁਹਾਨੂੰ ਮਿਲਦੀਆਂ ਔਰ ਇੰਡੀਆ ਦੀਆਂ, ਬੜੇ ਪਿਓਰ ਨੁਸਖੇ, ਪਿਓਰ ਚੀਜ਼ਾਂ, ਕੋਈ ਸਾਈਡ ਇਫੈਕਟ ਨਹੀਂ। ਘਰ ਬੈਠੇ ਦਵਾਈ, ਫੋਨ ਤੇ ਹੀ ਤੁਹਾਡਾ ਡਾਇਗਨੋਸ, ਫੋਨ ਤੇ ਟ੍ਰੀਟਮੈਂਟ, ਫੋਨ ਤੇ ਤੁਹਾਡੀ ਸਾਰੀ ਪ੍ਰੋਬਲਮ ਸੋਲਵ। ਤੁਸੀਂ ਭਾਵੇਂ ਅਮਰੀਕਾ ਦੇ ਕਿਸੇ ਸਟੇਟ 'ਚੋਂ, ਭਾਵੇਂ ਕੈਨੇਡਾ ਦੇ ਕਿਸੇ ਸਟੇਟ 'ਚੋਂ, ਭਾਵੇਂ ਸਪੇਨ 'ਚੋਂ, ਭਾਵੇਂ ਜਰਮਨ 'ਚੋਂ, ਇੰਗਲੈਂਡ 'ਚੋਂ, Australia, India, all over the world we are sending the supply of our company. So ਪਿਆਰੇ ਦਰਸ਼ਕੋ, ਆਪਾਂ ਹੁਣ ਗੱਲ ਕਰੀਏ, ਅੱਜ ਦਾ ਟੌਪਿਕ ਹੈ ਕੋਲਡ। ਬਹੁਤ ਫਲੂ ਫਿਰ ਦੁਬਾਰਾ ਚੱਲਿਆ। ਇੰਨੇ ਸਾਲਾਂ ਤੋਂ ਅੱਗੇ ਦੇਖ ਚੁੱਕੇ ਹਾਂ ਕਿੰਨੀਆਂ ਡੈਥਸ ਹੋਈਆਂ। ਡਰਦਿਆਂ ਕਹਿਣਾ ਪੈਂਦਾ ਕਿ ਜਿਨ੍ਹਾਂ ਨੂੰ ਇਹ ਚੀਜ਼ ਹੋਵੇ, ਤੇ ਮੈਂ ਹਮੇਸ਼ਾ ਕਿਹਾ ਪਲੀਜ਼ ਹਸਪੀਟਲਾਂ 'ਚ ਨਾ ਜਾਓ। ਬਹੁਤ ਦੁਨੀਆ ਦੇਖਿਆ ਜਿਹੜਾ ਇੱਕ ਵਾਰੀ ਗਿਆ ਦੁਬਾਰਾ ਨਹੀਂ ਆਇਆ। ਸੋ ਮੇਨ ਗੱਲ ਆ ਗਈ ਠੰਡ ਦੀ। ਠੰਡ ਦਾ ਮੌਸਮ ਜਦੋਂ ਠੰਡ ਦਾ ਸ਼ੁਰੂ ਹੁੰਦਾ, ਤੁਸੀਂ ਮੇਰੇ ਇੰਨੇ 20 ਸਾਲ ਤੋਂ ਐਪੀਸੋਡ ਦੇਖ ਚੁੱਕੇ ਹੋ, ਹਰ ਵਾਰੀ ਇਹੀ ਦੱਸਿਆ ਕਿ ਜਦੋਂ ਠੰਡ ਸ਼ੁਰੂ ਹੁੰਦੀ ਹੈ ਦਸੰਬਰ ਦੀ, ਉਸ ਤੋਂ ਬਾਅਦ ਦੋ ਗੱਲਾਂ ਜ਼ਿਆਦਾ ਹੁੰਦੀਆਂ, ਕੋਲਡ ਫਲੂ, ਨਜ਼ਲਾ, ਰੇਸ਼ਾ, ਖਾਂਸੀ ਜਾਂ ਦਰਦਾਂ। ਕਾਰਨ ਸਿਰਫ ਠੰਡ। ਹੁਣ ਜਿਹੜਾ ਅੱਜ ਦਾ ਟੌਪਿਕ ਹੈ cold the, one of the main reason is cold. ਠੰਡ ਹੀ ਇਹਦਾ ਕਾਰਨ ਹੈ। ਠੰਡ ਨਾਲ ਕੀ ਹੁੰਦਾ, ਜਿਹੜਾ ਕੋਲਡ ਵੈਦਰ ਹੈ ਉਹਦੇ ਕਾਰਨ ਮਿਊਕਸ ਮੈਂਬਰੇਨ ਦੀ ਸਵੈਲਿੰਗ ਹੋ ਜਾਂਦੀ ਹੈ। ਜਿਹੜੀ ਨੱਕ ਦੀ ਹੱਡੀ ਜਿਹੜੀ ਤੁਸੀਂ ਦੇਖਦੇ ਹੋ, ਇਹਦੇ ਅੰਦਰ ਜਿਹੜੀ ਮਿਊਕਸ ਮੈਂਬਰੇਨ, ਜਦੋਂ ਸਮਝੋ ਸਵੈਲਿੰਗ ਹੋਈ ਤੇ ਨੱਕ ਚੋਂ ਪਾਣੀ, ਅੱਖਾਂ ਚੋਂ ਪਾਣੀ, ਉਹੀ ਚੀਜ਼ ਜੇ ਗਾੜ੍ਹੀ ਹੋ ਗਈ ਤੇ ਫਿਰ ਉਹ ਨੱਕ ਚੋਂ ਫਿਰ ਰੇਸ਼ਾ, ਫਿਰ ਨਿੱਛਾਂ, ਫਲੂ। ਇਹ ਗੱਲਾਂ ਹੈਗੀਆਂ ਠੰਡ ਕਰਕੇ, ਮੇਨ ਰੀਜ਼ਨ ਹੈ ਕੋਲਡ ਕਰਕੇ, ਠੰਡ ਕਰਕੇ, ਇਹ ਵੈਦਰ ਕਰਕੇ ਜ਼ਿਆਦਾ ਕਾਰਨ ਹੁੰਦਾ ਕਿ ਇਹਦੇ ਨਾਲ ਫਲੂ ਹੁੰਦਾ। One of the main reason of the nasal catarrh, cold, flu, influenza is cold weather. ਕਾਰਨ ਹੈ ਕਿ ਮਿਊਕਸ ਮੈਂਬਰੇਨ ਦੀ ਸਵੈਲਿੰਗ, ਫਿਰ ਨੇਜ਼ਲ ਡਿਸਚਾਰਜ, ਫਿਰ ਰੇਸ਼ਾ ਬਣਦੀ ਹੈ। ਇਹ ਹੀ ਰੇਸ਼ਾ ਜੇ ਪਹਿਲਾਂ ਨੱਕ ਚੋਂ ਵਗੇਗੀ, ਪਤਲਾ ਪਾਣੀ ਵਰਗਾ ਆਵੇ, ਕੋਈ ਗੱਲ ਨਹੀਂ, ਸਮਝੋ ਠੰਡ ਕਰਕੇ ਆ। ਗਾੜ੍ਹਾ ਹੋ ਜੇ, ਬਾਹਰ ਨਿਕਲੇ, ਉੱਪਰ ਨੂੰ ਮੱਥੇ ਵੱਲ ਨੂੰ ਚੱਲ ਜੇ, ਤੇ ਫਿਰ sinusitis, frontal sinusitis, parietal sinusitis, maxillary sinusitis, axillary sinusitis। ਮਤਲਬ ਕੀ ਹੈ ਕਿ ਇਨਫਲੇਮੇਸ਼ਨ ਆਫ the ਸਾਈਨਸਿਸ। ਜਿੱਥੇ ਜਿੱਥੇ ਰੇਸ਼ਾ ਜੰਮਦੀ, ਉੱਥੇ ਉੱਥੇ ਦਰਦ ਜਦੋਂ ਸਮਝੋ ਵੀ ਸਿਰ ਦਰਦ ਹੋਣ ਲੱਗ ਗਈ ਆ, ਨਿੱਛਾਂ ਬਾਰ-ਬਾਰ ਆ ਰਹੀਆਂ, ਨੱਕ ਚੋਂ ਪਾਣੀ, ਅੱਖ ਚੋਂ ਪਾਣੀ ਬੰਦ ਨਹੀਂ ਹੋ ਰਿਹਾ, ਤੇ ਇਹਦਾ ਮਤਲਬ ਇਹ ਹੈ ਕਿ ਜਾਂ ਕੋਈ ਇਨਫੈਕਸ਼ਨ ਹੈ, ਵਾਇਰਸ ਹੈ ਜਾਂ ਬੈਕਟੀਰੀਆ। ਔਰ ਦੂਸਰਾ ਕਾਰਨ ਹੁੰਦਾ ਅਲਰਜੀ। ਮੈਂ ਦੱਸਿਆ ਨਾ ਅੱਜ ਦੇ ਟੌਪਿਕ 'ਚ ਦੋ ਕਾਰਨ ਮੇਨ ਕੀ ਹੈ, one is cold, one is allergy। ਹੁਣ ਇਹ ਕਈਆਂ ਨੂੰ ਅਲਰਜੀ ਕਰਕੇ ਜਦੋਂ ਹੋਏਗਾ ਤੇ ਉਹਦੇ ਨਾਲ ਸਿਰਫ ਪਤਲਾ ਹੀ ਹੋਏਗਾ, ਵੀ ਸਮਝੋ ਨੱਕ 'ਚੋਂ ਪਾਣੀ ਵਗੀ ਜਾਏਗਾ ਤੇ ਅੱਖਾਂ 'ਚੋਂ ਪਾਣੀ ਵਗ, ਉਹਦੇ 'ਚ ਇੰਨੀ ਗਾੜ੍ਹੀ ਰੇਸ਼ਾ ਨਹੀਂ ਹੁੰਦੀ ਸ਼ੁਰੂ ਸ਼ੁਰੂ ਦੇ ਵਿੱਚ। ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਨਜ਼ਲਾ ਰੇਸ਼ਾ ਵਿਗੜ ਜਾਏ, ਜਦੋਂ ਤੁਸੀਂ ਇਹਦੀ ਟੇਕ ਕੇਅਰ ਨਾ ਕਰੋ। ਇਸੇ ਕਰਕੇ ਇੰਨੇ ਲੰਬੇ ਅਰਸੇ ਤੋਂ ਤੁਸੀਂ ਮੇਰੇ ਹਰ ਐਪੀਸੋਡ 'ਚ ਨੋਟ ਕੀਤੀ ਹੁੰਦੀ ਹੈ, ਇਸ ਟੌਪਿਕ ਤੇ ਜਦੋਂ ਵੀ ਅਸੀਂ ਗੱਲ ਕਰਦੇ ਹਾਂ, ਇਹ ਗੱਲ ਕਲੀਅਰ ਦੱਸ ਰਹੇ ਹਾਂ, ਦਵਾਈ ਖਾ ਲਓ 2 ਹਫ਼ਤੇ, ਨਾ ਖਾਓ ਤੇ 14 ਦਿਨ। ਇਹ ਉਹਨਾਂ ਦੀ ਹੈ ਕਿ ਜਿਹੜੇ ਟੇਕ ਕੇਅਰ ਨਹੀਂ ਕਰਦੇ ਚੰਗੀ ਤਰ੍ਹਾਂ। One of the main reason is ਕਿ ਤੁਸੀਂ ਪ੍ਰੀਲਿਮਿਨਰੀ ਸਟੇਜ ਤੇ ਜਿਨ੍ਹਾਂ ਨੇ ਮੈਨੂੰ ਕਾਲ ਕੀਤੀ, ਫੇਰ 2 ਹਫ਼ਤੇ ਨਹੀਂ, 2-3 ਦਿਨ ਦੇ ਵਿੱਚ ਅਸੀਂ ਠੀਕ ਕੀਤੇ। ਜਿਨ੍ਹਾਂ ਨੇ ਪਹਿਲਾਂ ਸਟਾਰਟ ਦੇ ਵਿੱਚ ਜਦੋਂ ਪਤਾ ਲੱਗਾ ਵੀ ਅੱਖਾਂ 'ਚੋਂ ਪਾਣੀ, ਨੱਕ 'ਚੋਂ ਪਾਣੀ ਸ਼ੁਰੂ ਹੋਇਆ, ਨਿੱਛਾਂ ਆ ਰਹੀਆਂ, ਪਹਿਲੇ ਦਿਨ ਹੀ ਜੇ ਦਵਾਈ ਮਿਲ ਗਈ ਤੇ ਫਿਰ ਅੱਛਾ, ਨਿੱਛਾਂ, ਨਜ਼ਲਾ, ਰੇਸ਼ਾ ਦੇ ਇੱਕੋ ਦਿਨ 'ਚ ਠੀਕ। ਕਾਰਨ ਜਿਹੜਾ ਵੀ ਇਹ ਅਲਰਜੀ ਹੈ ਜਾਂ ਕੋਲਡ ਹੈ ਜਾਂ ਵੈਦਰ ਹੈ ਜਾਂ ਸਾਈਨੋਸਾਈਟਸ ਹੈ ਜਾਂ ਰਾਈਨਾਈਟਸ ਹੈ ਜਾਂ ਰਾਈਨੋਰੀਆ ਜਾਂ ਕਫ ਹੈ, ਕੋਲਡ ਹੈ, ਕਟਾਰ ਹੈ, ਫਲੂ ਹੈ, ਉਹਦੇ ਕਰਕੇ ਫਿਰ ਦਸੀਦਾ ਵੀ ਦਵਾਈ ਹਫਤਾ 2 ਹਫਤੇ ਖਾਣੀ ਹੈ। ਡਿਪੈਂਡਸ ਕਿ ਕਿੰਨਾ ਪੁਰਾਣਾ ਹੈ। ਪਹਿਲਾਂ ਨੇਜ਼ਲ ਕਟਾਰ, ਨਜ਼ਲਾ ਰੇਸ਼ਾ, ਫਿਰ ਉੱਪਰ ਨੂੰ ਚਲਾ ਗਿਆ ਸਾਈਨੋ। ਫਿਰ ਜੇ ਉਦੋਂ ਕੰਮ ਖਰਾਬ ਹੁੰਦਾ ਜਦੋਂ ਇਹ ਨਜ਼ਲਾ ਰੇਸ਼ਾ ਨੀਚੇ ਜਾਣ ਲੱਗ ਜਾਏ, ਫਿਰ ਲੈਰਿੰਜਾਈਟਸ। ਜਿੱਦਾਂ ਫੈਰਿੰਜਾਈਟਸ, ਉਸ ਤਰ੍ਹਾਂ ਲੈਰਿੰਜਾਈਟਸ। ਜਿੱਦਾਂ ਫੂਡ ਪਾਈਪ ਦੇ ਪਿੱਛੇ ਪਈ ਹੈ ਵਿੰਡ ਪਾਈਪ, ਫੈਰਿੰਜਾਈਟਸ, ਲੈਰਿੰਜਾਈਟਸ। ਔਰ ਲੈਰਿੰਜਾਈਟਸ ਦਾ ਮਤਲਬ ਹੈ ਕਿ ਸਾਹ ਦੀ ਨਾਲੀ ਦੇ ਵਿੱਚ ਮਿਊਕਸ, ਹੁਣ ਰੇਸ਼ਾ ਇਕੱਠੀ ਹੋਣੀ ਸ਼ੁਰੂ ਹੋ ਗਈ ਹੈ। ਜਿਉਂ-ਜਿਉਂ ਨੀਚੇ ਜਾਏਗੀ, ਰੇਸ਼ਾ ਫਿਰ ਵੜਦੀ ਜਾਏਗੀ, ਫਿਰ ਬੁਖਾਰ ਰਹਿਣ ਲੱਗ ਜਾਏਗਾ ਔਰ ਉਦੋਂ ਵਿਗੜ ਜਾਂਦਾ। ਜੇ ਇਹ ਵਾਕਿਆ ਹੀ ਕੋਈ ਫਲੂ ਸੀਰੀਅਸ ਹੈ, ਫਿਰ ਸਮਝੋ ਵੀ ਮਹੀਨਾ ਮਹੀਨਾ ਲੋਕੀ ਪਏ ਆ, ਜਿੱਦਾਂ ਪਿੱਛੇ ਤੁਸੀਂ ਦੇਖ ਚੁੱਕੇ ਹੋ ਕਿ ਕਿੰਨਾ। ਹੁਣ ਇਹ ਦੁਬਾਰਾ, ਵੈਸੇ ਇਹ ਸਾਲ ਠੀਕ ਰਿਹਾ ਸੀ, ਫਿਰ ਦੁਬਾਰਾ ਸ਼ੁਰੂ ਹੋ ਗਿਆ ਅੱਜ ਕੱਲ੍ਹ।
ਕਾਫੀ ਅਮਰੀਕਾ ਦੀ ਸਟੇਜਿਸ 'ਚ ਵੀ, ਇੰਡੀਆ ਦੇ ਵਿੱਚ ਵੀ ਕਾਫੀ ਸੁਣਿਆ ਵੀ ਇਦਾਂ ਪ੍ਰੋਬਲਮ ਸੀਰੀਅਸ ਹੋ ਰਹੀ ਹੈ। ਸੋ ਇਹ ਤੋਂ ਪਹਿਲਾਂ ਕਿ ਇਹ ਚੀਜ਼ ਸੀਰੀਅਸ ਹੋਵੇ, ਮੇਰੇ ਪਿਆਰੇ ਦਰਸ਼ਕੋ, ਜੇ ਤੁਹਾਨੂੰ ਜਰਾ ਕੁ ਸਮਝੋ ਵੀ ਇਦਾਂ ਦੇ ਸਾਈਨਸ ਨਜ਼ਰ ਆ ਰਹੇ ਆ ਵੀ ਅੱਖਾਂ 'ਚੋਂ ਪਾਣੀ, ਨੱਕ 'ਚੋਂ ਪਾਣੀ, ਨਿੱਛਾਂ ਨਹੀਂ ਤੇ ਗਲੇ 'ਚ ਖਰਾਸ਼ ਜਰਾ ਕੁ ਮਹਿਸੂਸ ਹੁੰਦੀ ਆ, ਤੇ ਇਮੀਡੀਏਟਲੀ ਕਾਲ ਕਰੋ, ਨੰਬਰ ਸਕਰੀਨ ਤੇ ਆ ਰਹੇ। ਇਮੀਡੀਏਟ ਤੁਹਾਨੂੰ ਜਿੰਨੀ ਜਲਦੀ ਦਵਾਈ ਪਹੁੰਚ ਜੇ ਤੇ ਕੰਟਰੋਲ ਕਰ ਲਓ, ਨਹੀਂ ਤੇ ਮਿਨੀਮਮ ਹਫਤਾ, 90% 2 ਹਫ਼ਤੇ, ਵਿਗੜ ਗਿਆ ਤੇ ਮਹੀਨਾ। ਪਰ ਇਹਦਾ one of the reason is allergy. ਕਿੰਨੇ ਐਪੀਸੋਡ ਤੁਸੀਂ ਮੇਰੇ ਦੇਖ ਚੁੱਕੇ ਅਲਰਜੀ ਬਾਰੇ, ਔਰ ਮੈਂ ਹਮੇਸ਼ਾ ਕਿਹਾ ਅਲਰਜੀ ਰੱਬ ਦੀ ਮਰਜ਼ੀ। ਭਾਵੇਂ ਅਲਰਜੀ ਕਿਸੇ ਨੂੰ ਕਾਰਪੈਟ ਤੋਂ ਹੈ, ਭਾਵੇਂ ਉਹ ਅਲਰਜੀ ਕਿਸੇ ਨੂੰ ਪੈਟ ਤੋਂ ਹੈ, ਭਾਵੇਂ ਕਿਸੇ ਨੂੰ ਪਰਫਿਊਮ ਤੋਂ ਹੈ, ਕਿਸੇ ਨੂੰ ਡਰੱਗ ਤੋਂ ਹੈ, ਕਿਸੇ ਨੂੰ ਵੈਦਰ ਤੋਂ ਹੈ, ਠੰਡ ਤੋਂ ਹੈ, ਪੋਲਨ ਗ੍ਰੇਨ ਚੋਂ ਹੈ, ਠੰਡ ਕਰਕੇ ਜਾਂ ਮੌਸਮ ਬਦਲੇ ਕਰਕੇ ਪੱਤਝੜ ਦੇ ਵਿੱਚ ਵੀ ਇਹ ਅਲਰਜੀ ਕੈਮੀਕਲ ਤੋਂ ਵੀ ਹੋ ਸਕਦੀ ਹੈ, ਪਰਫਿਊਮ ਤੋਂ ਵੀ ਹੋ ਸਕਦੀ ਹੈ, ਡਿਓਡਰੈਂਟ ਤੋਂ ਵੀ ਹੋ ਸਕਦੀ ਹੈ, ਮੈਡੀਸਨ ਡਰੱਗ ਅਲਰਜੀ ਹੁੰਦੀ ਕਈਆਂ ਨੂੰ। ਸੋ ਅਲਰਜੀ ਐਵੇਂ ਨਹੀਂ ਪੰਜਾਬੀਆਂ ਨੇ ਕਿਹਾ ਰੱਬ ਦੀ ਮਰਜ਼ੀ। ਤੇ ਜੇ ਇਹ ਅਲਰਜੀ ਕਰਕੇ ਹੈ ਤੇ ਫਿਰ ਅਸੀਂ ਉਹ, ਅੱਛਾ, ਮਜ਼ੇਦਾਰ ਗੱਲ ਇਹ ਆ ਕਿ ਜਿਹੜੀ ਅਸੀਂ ਦੇਸੀ ਦਵਾਈ ਦੇਣੀ ਹੈ, ਜਿੰਨੀ ਮਰਜ਼ੀ ਅਲਰਜੀ ਹੋਵੇ, ਜਿਸ ਮਰਜ਼ੀ ਕਾਰਨ ਕਰਕੇ ਅਲਰਜੀ ਹੋਵੇ, ਉਹਨਾਂ ਦਵਾਈਆਂ ਨਾਲ ਹਰ ਤਰ੍ਹਾਂ ਦਾ ਹੀ ਠੀਕ ਹੋ ਜਾਂਦੀ। ਇਹ ਨਹੀਂ ਕਿ ਤੁਹਾਨੂੰ ਜਦੋਂ ਤੁਸੀਂ ਡਾਕਟਰ ਨੇ ਕਹਿਣਾ ਜੀ ਵੈਕਸੀਨ ਲਵਾਓ, ਨਹੀਂ ਤੇ ਉਹਨਾਂ ਨੇ ਕਹਿਣਾ ਜੀ ਅਲਰਜੀ ਟੈਸਟ ਕਰਾਓ। ਅਲਰਜੀ ਟੈਸਟ ਕਰਾ ਕੇ ਤੁਹਾਨੂੰ ਕਿੱਡਾ ਵੱਡਾ ਚਾਰਟ ਦੇ ਦੇਣਾ ਵੀ ਕੋਈ ਚੀਜ਼ ਐ ਨਹੀਂ ਖਾਣੀ। ਅੱਛਾ, ਅਸੀਂ ਕਹਿਣਾ ਵੀ ਜੋ ਮਰਜ਼ੀ ਖਾਓ, ਲੇਕਿਨ ਇਮਿਊਨ ਸਿਸਟਮ ਸਟਰੋਂਗ ਕਰੋ। ਕਰੋੜਾਂ ਲੋਕਾਂ ਨੂੰ ਮੇਰੀ ਇਮਿਊਨ ਸਿਸਟਮ ਦੀ ਦਵਾਈ ਜਾਂਦੀ ਹੈ, ਮੇਰੇ ਇੰਨੇ ਲੰਬੇ ਅਰਸੇ ਤੋਂ ਤੁਸੀਂ ਦੇਖਦੇ ਆ ਰਹੇ ਹੋ। ਜਿਨ੍ਹਾਂ ਦਾ ਇਮਿਊਨ ਸਿਸਟਮ ਸਟਰੋਂਗ ਹੈ, ਉਹਨਾਂ ਨੂੰ ਜਲਦੀ ਨਜ਼ਲਾ, ਰੇਸ਼ਾ, ਖਾਂਸੀ, ਜ਼ੁਕਾਮ ਕਿਉਂ ਨਹੀਂ ਹੁੰਦਾ? ਕਿਉਂਕਿ ਜਿਹੜੀ ਬੈਕਟੀਰੀਆ ਜਾਂ ਵਾਇਰਸ ਨੇ ਕੈਚ ਕਰਨਾ, ਉਹ ਤੋਂ ਪਹਿਲਾਂ ਜਦੋਂ ਆਪਣੇ ਬਾਡੀ ਦੀ ਇਮਿਊਨਿਟੀ ਕੰਮ ਕਰ ਜੇ ਤੇ ਉਹ ਐਂਟੀ ਅਲਰਜੀ ਦਾ ਕੰਮ ਕਰ ਜਾਂਦੇ, ਐਂਟੀਜਨ ਦਾ ਕੰਮ ਕਰ ਜਾਂਦੇ, ਜਿਹਦੇ ਕਰਕੇ ਤੁਹਾਨੂੰ ਵੈਕਸੀਨ ਦਿੰਦੇ ਆ। ਬਹੁਤੀ ਦੁਨੀਆ ਦੀ ਡੈਥ ਕਈ ਤਰ੍ਹਾਂ ਦੇ ਵੈਕਸੀਨ, ਨਵੀਆਂ ਨਵੀਆਂ ਕੰਪਨੀਆਂ ਦੀ ਨਵੀਂ ਨਵੀਂ ਰਿਸਰਚ, ਨਵੇਂ ਨਵੇਂ ਵੈਕਸੀਨ ਦੇ ਨਵੀਆਂ ਨਵੀਆਂ ਦਵਾਈਆਂ, these are all the chemicals. ਮੇਰੀ ਤਾਂ ਹਮੇਸ਼ਾ ਐਡਵਾਈਸ ਹੁੰਦੀ ਵੀ ਤੁਹਾਨੂੰ ਕੋਈ ਵੈਕਸੀਨ ਜਾਂ ਇਹੋ ਜਿਹੇ ਚੱਕਰਾਂ 'ਚ ਨਾ ਪੈਣ। ਨਹੀਂ ਤੇ ਜਦੋਂ ਦੇਖਿਆ ਵੀ ਨਜ਼ਲਾ ਜ਼ਿਆਦਾ ਹੋ ਗਿਆ ਜਾਂ ਮਿਊਕਸ ਗਾੜ੍ਹੀ ਹੋ ਗਈ ਆ ਔਰ ਖਾਂਸੀ ਬਲਗਮ, ਉਹ ਜਦੋਂ ਪਤਲੀ ਬਲਗਮ ਪਹਿਲਾਂ ਵਾਈਟ ਹੋਏਗੀ, ਉਹੀ ਜਦੋਂ ਗਾੜ੍ਹੀ ਹੋ ਜਾਏਗੀ ਫਿਰ ਗ੍ਰੀਨ ਕਲਰ ਦੀ, ਸਮਝੋ ਫਿਰ ਤੁਹਾਡੇ ਉਹ ਵਾਇਰਸ ਜਾਂ ਬੈਕਟੀਰੀਆ ਦੀ ਇਨਫੈਕਸ਼ਨ ਹੈ, ਜਿਹਦੇ ਕਰਕੇ ਤੁਹਾਨੂੰ ਐਂਟੀਬਾਇਓਟਿਕ ਦਿੰਦੇ। ਔਰ ਅਸੀਂ ਦੇਖੋ ਉਹ ਐਂਟੀਬਾਇਓਟਿਕ ਕੋਈ ਤੁਹਾਨੂੰ ਜਿੱਦਾਂ ਮਾਡਰਨ ਸਾਇੰਸ ਦੇ ਵਿੱਚ, ਐਲੋਪੈਥਿਕ ਦੇ ਵਿੱਚ ਭਾਵੇਂ ਸਮਝੋ ਤੁਹਾਨੂੰ ਇਰੀਥਰੋਮਾਈਸਿਨ ਦੇ ਰਹੇ ਆ, ਐਲਥਰੋਮਾਈਸਿਨ ਦੇ ਰਹੇ, ਟੈਟਰਾਸਾਈਕਲਿਨ ਦੇ ਰਹੇ, ਐਮਪਿਸਿਲਿਨ ਦੇ ਰਹੇ, ਕਲੋਕਸਾਸਿਨ ਦੇ ਰਹੇ, ਐਮੋਕਸਾਲਿਨ ਦੇ ਰਹੇ, ਸਿਪਰੋਫਲੋਕਸਾਸਿਨ ਦੇ ਰਹੇ, ਟਰਾਈਮਿਥੋਪ੍ਰਿਮ ਦੇ ਰਹੇ, ਸਲਫਾਮੈਥੋਕਸਾਜ਼ੋਲ ਦੇ ਰਹੇ, ਇਹ ਜਿੰਨੇ ਐਂਟੀਬਾਇਓਟਿਕ ਆ, ਫਿਰ ਉਹ ਕਹਿਣਗੇ ਜੀ ਚਲੋ ਹਫਤਾ 2 ਹਫਤੇ ਖਾਣੇ ਆ, ਫਿਰ ਇਹਦੇ ਸਾਈਡ ਇਫੈਕਟ ਆ। ਪਰ ਅਸੀਂ ਇਹਦੇ ਅਗੇਂਸਟ ਨਹੀਂ, ਐਮਰਜੈਂਸੀ 'ਚ ਖਾਣਾ ਪੈਂਦਾ, ਲੇਕਿਨ ਸਾਡੀ ਦੇਸੀ ਦਵਾਈ ਨੈਚੁਰਲ ਐਂਟੀਬਾਇਓਟਿਕ।
ਕਈ ਟੋਟਕੇ ਅਸੀਂ ਤੁਹਾਨੂੰ ਦੱਸੀ ਦੇ, ਤੁਸੀਂ ਘਰ ਬੈਠੇ ਤੁਹਾਡੇ ਰਸੋਈ 'ਚ ਤੁਸੀਂ ਆਮ ਕਰ ਸਕਦੇ ਹੋ ਔਰ ਉਹ ਦੇਸੀ ਦਵਾਈ ਦਾ ਕੋਈ ਸਾਈਡ ਇਫੈਕਟ ਨਹੀਂ। ਇਮਿਊਨ ਸਿਸਟਮ ਲਈ ਮੇਰੇ ਕੋਲ ਅਲੱਗ ਦੇਸੀ ਦਵਾਈ, ਲੰਗਸ ਲਈ, ਬ੍ਰੋਂਕਾਈਟਸ ਲਈ, ਐਮਫੀਜ਼ਾਈਜ਼ੀਮਾ ਲਈ, ਖਾਂਸੀ ਲਈ ਅਲੱਗ ਦੇਸੀ ਦਵਾਈ। ਔਰ ਜਿੰਨਾ ਮਰਜ਼ੀ ਵਾਇਰਸ ਜਾਂ bacteria infection, cold, flu, influenza, nasal catarrh, ਨੱਕ ਚੋਂ ਪਾਣੀ, ਅੱਖਾਂ ਚੋਂ ਪਾਣੀ, ਉਹਦੇ ਲਈ ਅਲੱਗ ਦਵਾਈ, ਦੇਸੀ ਦਵਾਈ। ਗਰਮ ਪਾਣੀ ਪੀਓ, ਗਰਮ ਚਾਹ ਪੀਓ, ਗਰਮ ਕਾਫੀ ਪੀਓ, ਤਿੰਨ ਵਾਰੀ ਪੀਓ, ਜਿੰਜਰ ਟੀ ਪੀਓ, ਹਲਦੀ ਪਾ ਕੇ ਪੀ ਸਕਦੇ ਹੋ, ਸਿਨਾਮਨ ਵੀ ਬੈਟਰ ਹੈ। ਰੈਸਟ ਕਰੋ, ਜਦੋਂ ਫਲੂ ਹੋਇਆ ਹੋਵੇ ਆਈਸੋਲੇਟ ਕਰੋ, ਨਹੀਂ ਤਾਂ ਉਹੀ ਚੀਜ਼ਾਂ ਪੁਰਾਣੀਆਂ ਵੀ ਆਪਣੇ ਮਾਸਕ ਲਾਓ, ਗਾਰਗਲਸ ਕਰੋ, ਸਲਾਈਨ ਵਾਟਰ ਗਾਰਗਲਸ ਕਰੋ। ਵੱਡੀ ਗੱਲ ਕਿ ਠੰਡ ਤੋਂ ਬਚੋ ਤੇ ਜਿਹਨੂੰ ਜਿਸ ਚੀਜ਼ ਦੀ ਅਲਰਜੀ ਉਹ ਤੋਂ ਦੂਰ ਹੋ। ਜੇ ਕਿਸੇ ਨੂੰ ਪੈਟ ਅਲਰਜੀ ਹੈ, ਘਰ 'ਚ ਪੈਟ ਨਾ ਰੱਖੋ। ਕਾਰਪੈਟ ਦੀ ਅਲਰਜੀ ਤੇ ਕਾਰਪੈਟ ਨਾ ਰੱਖੋ। ਪਰ ਅਲਰਜੀ ਤਾਂ ਰੱਬ ਦੀ ਮਰਜ਼ੀ ਹੈ। ਇਸ ਤੋਂ ਪਹਿਲਾਂ ਕਿ ਤੁਸੀਂ ਇਸ ਠੰਡ ਦੇ ਕਰਕੇ ਜਰਾ ਕੁ ਬੁਖਾਰ ਸ਼ੁਰੂ ਹੋਇਆ, ਉਸੇ ਵੇਲੇ ਇਮੀਡੀਏਟਲੀ ਮੇਰੇ ਨੰਬਰ ਸਕਰੀਨ ਤੇ ਆ ਰਹੇ, ਕਾਲ ਕਰੋ, ਫਿਰ ਰਿਜ਼ਲਟ ਦੇਖੋ। ਖਾਂਸੀ ਵੀ ਠੀਕ, ਨਜ਼ਲਾ ਵੀ ਠੀਕ, ਰੇਸ਼ਾ ਵੀ ਠੀਕ, ਅੱਖਾਂ 'ਚੋਂ ਪਾਣੀ, ਨੱਕ 'ਚੋਂ ਪਾਣੀ ਵੀ ਠੀਕ। ਸਾਈਨੋਸਾਈਟਸ, ਕਈਆਂ ਨੂੰ 20-20 ਸਾਲ ਹੋ ਗਏ ਸਾਈਨੋਸਾਈਟਸ। ਸਾਈਨੋਸਾਈਟਸ ਅਸੀਂ ਉਹ ਕੇਸ ਮਾਈਗ੍ਰੇਨ ਦੇ, ਸਾਈਨੋਸਾਈਟਸ ਦੇ ਹਫ਼ਤਿਆਂ 'ਚ ਠੀਕ ਕੀਤੇ। ਪੁਰਾਣੀ, ਪੁਰਾਣੀ ਦਾ ਮਤਲਬ ਜਿੰਨੀ ਮਰਜ਼ੀ frontal sinusitis, parietal sinusitis, maxillary sinusitis। Sinusitis ਦਾ ਮਤਲਬ ਹੈ ਕਿ ਰੇਸ਼ਾ, ਜੇ ਇੱਥੇ ਮੱਥੇ 'ਚ ਜੰਮੀ ਰੇਸ਼ਾ, ਫਰੰਟਲ ਸਾਈਨੋਸਾਈਟਸ। ਕਈ ਵਾਰੀ ਨਜ਼ਲਾ ਰੇਸ਼ਾ ਇੱਥੇ ਨੱਕ 'ਚ ਜੰਮੀ ਹੈ, ਨੇਜ਼ਲ ਸਾਈਨੋਸਾਈਟਸ। ਪਿੱਛੇ ਆ ਗਈ ਆਕਸੀਪੀਟਲ ਸਾਈਨੋਸਾਈਟਸ, ਇੱਥੇ ਆ ਗਈ ਮੈਕਸਿਲਰੀ ਸਾਈਨੋਸਾਈਟਸ, ਇੱਥੇ ਆ ਗਈ parietal sinusitis, frontal sinusitis। Sinusitis ਦਾ ਪੰਜਾਬੀ 'ਚ ਮਤਲਬ ਹੈ ਕਿ ਰੇਸ਼ਾ ਨਾੜੀਆਂ 'ਚ ਜਮ੍ਹਾਂ ਹੋ ਜਾਂਦੀ ਹੈ। ਜਿੱਥੇ ਜਿੱਥੇ ਰੇਸ਼ਾ ਜੰਮੇਗੀ, ਉੱਥੇ ਉੱਥੇ ਦਰਦ ਹੋਏਗੀ, ਫਿਰ ਸਿਰ ਦਰਦ ਹੋਏਗੀ, ਫਿਰ ਬੁਖਾਰ ਹੋਏਗਾ। ਉਹ ਜਦੋਂ ਇੱਕ ਵਾਰੀ ਸਮਝੋ ਵੀ ਵਾਇਰਸ ਨੇ ਕੰਮ ਕਰਤਾ, ਫਲੂ ਨੇ ਕੰਮ ਕਰਤਾ, 2 ਹਫ਼ਤੇ ਲਈ ਤੁਹਾਨੂੰ ਨੇ ਸੁੱਟ ਦੇਣਾ, ਫਿਰ ਇੱਕ ਨੂੰ ਘਰ 'ਚ ਆ ਗਿਆ ਤੇ ਸਾਰਿਆਂ ਨੂੰ। ਇਹੀ ਕਹਿੰਦੇ ਆ ਕਿ ਪ੍ਰੀਲਿਮਿਨਰੀ ਸਟੇਜ, ਜਦੋਂ ਸਮਝੋ ਤੁਹਾਨੂੰ ਥੋੜਾ ਬਹੁਤਾ ਗਲੇ 'ਚ ਖਰਾਸ਼ ਸ਼ੁਰੂ ਹੋਈ ਆ ਜਾਂ ਮਾੜਾ ਜਿਹਾ ਅੱਖਾਂ ਤੇ ਨੱਕ ਭਾਰਾ ਸ਼ੁਰੂ ਹੋਇਆ, ਇਮੀਡੀਏਟ ਕੈਚ ਕਰੋ ਜਿੱਥੇ ਮਰਜ਼ੀ ਬੈਠੇ ਹੋ। ਕਈ ਨੁਸਖੇ ਮੈਂ ਇਹੋ ਜਿਹੇ ਦੱਸਤੇ ਕਿ ਦਵਾਈ ਦੀ ਵੀ ਲੋੜ ਨਹੀਂ ਪਈ, ਘਰ ਬੈਠੇ ਤੁਹਾਨੂੰ ਉਹਨਾਂ ਨੂੰ ਨੁਸਖਾ ਦੱਸੀ ਦੇ ਜਿਹੜੇ ਮੇਰੇ ਕੋਲ ਦਵਾਈ ਮੰਗਾਉਂਦੇ ਆ ਜਾਂ ਜਿਹੜੇ ਮੇਰੇ ਪ੍ਰੇਮ ਇੰਨੇ ਪੁਰਾਣੇ ਮਰੀਜ਼ ਹੈ। ਅਸੀਂ ਘਰੇਲੂ ਨੁਸਖੇ ਹਜ਼ਾਰਾਂ ਵਾਰੀ ਦੱਸ ਚੁੱਕੇ ਆ। Whenever you have such problem, you can just contact me, call me. ਮੇਰੇ ਨੰਬਰ ਲਗਾਤਾਰ ਸਕਰੀਨ ਤੇ ਆਉਂਦੇ ਰਹਿੰਦੇ ਆ। ਪਰ ਇਹਨੂੰ ਕਦੀ ਵੀ ਅਵੋਇਡ ਨਾ ਕਰਿਓ, ਰਿਸਕ ਨਾ ਲਈਓ। ਮੌਸਮ ਸ਼ੁਰੂ ਹੋ ਗਿਆ ਜੇ, ਇਹ ਤੋਂ ਪਹਿਲਾਂ ਕਿ ਨਜ਼ਲਾ ਰੇਸ਼ਾ ਵਿਗੜ ਜਾਏ। ਸਟਾਰਟ 'ਚ ਮੈਂ ਕਿਹਾ ਸੀ ਪਹਿਲਾਂ ਕੀ ਹੋਣਾ, ਜਿਹੜਾ ਇਨਫਲੂਐਂਜ਼ਾ, ਕੋਲਡ, ਫਲੂ, ਕਫ, ਫਿਰ ਮੈਂ ਦੱਸਿਆ ਸੀ ਸਾਈਨੋਸਾਈਟਸ, ਜਰਾ ਕੁ ਥੱਲੇ ਚਲਾ ਗਿਆ ਤੇ ਲੈਰਿੰਜਾਈਟਸ। ਹੁਣ ਆ ਗਈ ਪ੍ਰੋਬਲਮ ਕਿ ਕੰਪਲਿਕੇਸ਼ਨ ਕਿੱਥੇ ਤੇ ਰਿਸਕ ਕਿੱਥੇ ਹੈ। ਜੇ ਜਰਾ ਕੁ ਹੋਰ ਥੱਲੇ ਚਲਾ ਗਿਆ, ਲੈਰਿੰਕਸ ਤੋਂ ਥੱਲੇ ਚਲਾ ਗਿਆ, ਫਿਰ ਬ੍ਰੌਂਕਾਈਟਸ। ਉਹ ਜਦੋਂ ਫੇਫੜਿਆਂ ਦੇ ਵਿੱਚ ਕੰਮ ਪਹੁੰਚ ਜਾਂਦਾ। ਫੇਫੜਿਆਂ 'ਚ ਨਾੜਾਂ ਹੁੰਦੀਆਂ ਜਿਨ੍ਹਾਂ ਨੂੰ ਬ੍ਰੌਂਕਿਓਲਸ ਜਾਂ ਬ੍ਰੌਂਕਾਈ ਕਹਿੰਦੇ ਆ। ਜਦੋਂ ਬ੍ਰੌਂਕਾਈ ਦੀ ਸੋਜਸ਼ ਹੋ ਜਾਣੀ ਤੇ ਬ੍ਰੌਂਕਾਈਟਸ।
ਉਹ ਫੇਰ ਵਿਗੜ ਜਾਏ ਤੇ ਪਲਮਨਰੀ ਐਮਫਾਈਜ਼ੀਮਾ, ਬ੍ਰੋਂਕੋਨਮੋਨੀਆ। ਬਿਮਾਰੀਆਂ ਸਾਰੀਆਂ ਦੱਸ ਦੇਣੀਆਂ ਤੁਹਾਨੂੰ, ਇਲਾਜ ਦੇਸੀ ਉਹੀ ਦਵਾਈਆਂ ਨਾਲ, ਭਾਵੇਂ ਉਹ ਪਲਮਨਰੀ ਐਮਫਾਈਜ਼ੀਮਾ, ਭਾਵੇਂ ਬ੍ਰੋਂਕਾਈਟਸ ਹੈ, ਭਾਵੇਂ ਐਸਥਮਾ, ਭਾਵੇਂ ਐਸਥਮੈਟਿਕ ਬ੍ਰੋਂਕਾਈਟਸ ਹੈ। ਜ਼ਿਆਦਾ ਖਤਰਨਾਕ ਉਦੋਂ ਹੁੰਦਾ ਕਿ ਜਦੋਂ ਫਿਰ ਦੇਖੋ ਫੇਫੜਿਆਂ 'ਚ ਆ ਗਿਆ ਤੇ ਫਿਰ ਨਮੋਨੀਆ ਵੀ ਹੋ ਸਕਦਾ, ਬ੍ਰੋਂਕੋਨਮੋਨੀਆ ਹੋ ਜੇ, ਉੱਥੇ ਲਾਈਫ ਦਾ ਰਿਸਕ ਹੋ ਜਾਂਦਾ। That's what I'm saying. Sometimes you don't think it is a small thing. If you don't take precautions, it can cause serious, serious problems. Serious problems ਉਦੋਂ ਕਿ ਜਦੋਂ ਥੱਲੇ ਆਏਗਾ ਲੈਰਿੰਜਾਈਟਸ, ਉਸ ਤੋਂ ਬਾਅਦ ਫੇਫੜਿਆਂ 'ਚ ਚਲੇ ਗਿਆ ਤੇ ਬ੍ਰੌਂਕਾਈਟਸ। ਬ੍ਰੌਂਕਾਈਟਸ ਦੇ ਵਿੱਚ ਕੀ ਹੈ? ਬ੍ਰੌਂਕਾਈ ਦੀ ਸੋਜਸ਼। ਲੈਰਿੰਜਾਈਟਸ ਦੇ ਵਿੱਚ ਲੈਰਿੰਕਸ ਦੀ ਸੋਜਸ਼। ਨੇਜ਼ਲ ਕਟਾਰ ਜਦੋਂ ਹੋਇਆ ਤੇ ਉਹ ਉੱਪਰ ਨੂੰ ਗਈ ਤੇ SINUSITIS। ਇਹਦਾ ਮਤਲਬ ਸਿਰਫ ਹੁੰਦਾ ਕਿ ਜਿੱਥੇ ਜਿੱਥੇ ਮਿਊਕਸ ਮੈਂਬਰੇਨਸ ਦੀ ਸੋਜਸ਼ ਹੋਏਗੀ, ਉੱਥੇ ਉੱਥੇ ਸਵੈਲਿੰਗ ਹੋ ਕੇ ਤੇ ਬੁਖਾਰ ਜਾਂ ਨਜ਼ਲਾ ਜਾਂ ਰੇਸ਼ਾ ਜਾਂ ਜ਼ੁਕਾਮ ਜਾਂ ਖਾਂਸੀ ਤੇ ਜਾਂ ਬੁਖਾਰ ਹੋ ਜਾਏਗਾ। ਇਹ ਤੋਂ ਪਹਿਲਾਂ ਕਿ ਵਿਗੜ ਜਾਏ। ਅੱਛਾ, ਜਿਨ੍ਹਾਂ ਨੂੰ ਨਹੀਂ ਵੀ ਇਹ ਚੀਜ਼, ਇਹ ਤੋਂ ਪਹਿਲਾਂ ਕਿ ਇਹ ਵੈਦਰ ਸ਼ੁਰੂ ਹੋ ਗਿਆ ਤੇ ਵੈਸੇ ਮੇਰੇ ਕੋਲ ਕਿੰਨੀ ਦੁਨੀਆ ਦਵਾਈ ਮੰਗਾ ਚੁੱਕੀ ਹੈ, just to boost up your immune system. Immunity strong ਕਰਨ ਦੇ ਲਈ ਹਮੇਸ਼ਾ ਹੀ ਤੁਹਾਨੂੰ ਕੁਛ ਨਾ ਕੁਛ ਟੋਟਕੇ ਕਰਦੇ ਰਹਿਣੇ ਚਾਹੀਦੇ ਆ, ਜਿਹੜੇ ਆਮ ਚੀਜ਼ਾਂ ਦੇ ਤੁਹਾਡੀ ਰਸੋਈ 'ਚ ਪਈਆਂ। ਅਦਰਕ ਲਸਣ ਵੀ ਹੈਲਪ ਕਰੇਗਾ, ਹਲਦੀ ਵੀ ਹੈਲਪ ਕਰੇਗਾ, ਲੌਂਗ ਇਲਾਚੀ ਵੀ ਹੈਲਪ ਕਰਨਗੇ ਔਰ ਸਿਨਾਮਨ ਵੀ ਉਹਦੇ 'ਚ ਹੈਲਪ ਕਰੇਗੇ। ਇਹ ਚੀਜ਼ਾਂ ਦੇਸੀ ਆ। ਜਿਹਨੇ ਕਾਵੇ ਬਣਾ ਕੇ ਪੀਓ, ਜਦੋਂ ਇਹ ਚੀਜ਼ਾਂ ਹੋਣ ਕਾਵਾ ਬਣਾ ਕੇ ਪੀਓ। ਕਿੰਨੇ ਨੁਸਖੇ ਇੰਨੇ ਸਾਲਾਂ ਤੋਂ ਦੱਸਦਾ ਆ ਰਿਹਾ, ਪਰ ਉਹ ਤੋਂ ਪਹਿਲਾਂ ਕਿ ਜੇ ਹੁਣ ਇਹ ਮੌਸਮ ਸ਼ੁਰੂ ਹੋਇਆ, ਜੇ ਤੁਹਾਨੂੰ ਖਾਂਸੀ ਸ਼ੁਰੂ ਹੋਈ ਆ ਤੇ ਸਾਡੇ ਕੋਲ ਦੇਸੀ ਦਵਾਈਆਂ ਖਾਣ ਵਾਲੀ ਵੀ, ਪੀਣ ਵਾਲੀ ਵੀ। ਛੋਟੇ ਛੋਟੇ ਬੱਚਿਆਂ ਨੂੰ ਕਈ ਵਾਰੀ ਕਿੰਨੀ ਪ੍ਰੋਬਲਮ ਆ ਗਈ ਹੈ, ਵਿਗੜ ਗਿਆ। ਇਹ ਤੋਂ ਪਹਿਲਾਂ ਕਿ ਦਮਾ ਬਣ ਜੇ, ਨਮੋਨੀਆ ਬਣ ਜੇ, ਟੀਬੀ ਬਣ ਜੇ, ਐਸਥਮੈਟਿਕ ਬ੍ਰੋਂਕਾਈਟਸ, ਬ੍ਰੋਂਕੋਨਮੋਨੀਆ, ਇਹ ਫੇਫੜਿਆਂ 'ਚ ਨਾੜਾਂ 'ਚ ਸੋਜਸ਼ ਹੋ ਗਈ, ਫਿਰ ਸੀਰੀਅਸ ਹੈ, ਫਿਰ ਉਹ ਲਾਈਫ ਲੌਂਗ ਪ੍ਰੋਬਲਮ ਬਣ ਜਾਂਦੀ ਹੈ। ਆਮ ਦੁਨੀਆ ਨੂੰ ਮਾੜਾ ਜਿਹਾ ਛਾਤੀ 'ਚੋਂ ਆਵਾਜ਼ ਆਈ, ਡਾਕਟਰ ਕੋਲ ਗਏ, ਉਹਨਾਂ ਨੇ ਤੁਹਾਨੂੰ ਪੰਪ ਲਾਤਾ ਔਰ ਉਹ ਪੰਪ ਲਾਈ ਜਾਂਦੇ ਸਾਰੀ ਉਮਰ, ਫਿਰ ਪੰਪ ਲਈ ਜਾਓ ਉਹ, ਜਾਂ ਸਟੀਰੋਇਡਸ ਜਿਹੜੇ ਪੰਪ ਵੀ ਉਹ ਵੀ ਸਮਝੋ ਸਟੀਰੋਇਡ ਹੀ ਹੁੰਦੇ ਆ। ਲੇਕਿਨ ਅਸੀਂ ਕਦੀ ਤੁਹਾਨੂੰ ਪੰਪ ਨਹੀਂ ਲੈਣ ਦੇਣਾ, ਕਦੀ ਵੈਕਸੀਨ ਨਹੀਂ ਲਵਾਉਣ ਦੇਣਾ। ਇਮਿਊਨ ਸਿਸਟਮ ਸਟਰੋਂਗ ਕਰਨੀ ਹੈ। ਜਸਟ ਟੈਬਲੇਟਸ ਹੀ ਨੇ ਸਿੰਪਲ, ਤੁਸੀਂ ਕੋਸੇ ਪਾਣੀ ਨਾਲ ਖਾ ਲਓ, ਪਾਣੀ ਕੋਸਾ ਪੀਓ। ਜਦੋਂ ਵੀ ਨਜ਼ਲਾ ਰੇਸ਼ਾ, ਜੇ ਠੰਡ ਤੋਂ ਬਚਣਾ, ਜਦੋਂ ਪੀਓ ਪਾਣੀ ਕੋਸਾ ਪੀਓ। ਮੱਥੇ ਨੂੰ ਤੁਸੀਂ ਭਾਵੇਂ ਵਿਕਸ ਦੀ ਭਾਫ ਦਿਓ, ਨਹੀਂ ਤੇ ਕਈ ਤਰ੍ਹਾਂ ਦੀ ਭਾਫ ਦੇਣ ਲਈ ਸਾਡੇ ਕੋਲ ਤੇਲ ਨੇ। ਉਸੇ ਤਰ੍ਹਾਂ ਹੀ ਸਾਡੇ ਕੋਲ ਕਈ ਚੀਜ਼ਾਂ ਜਿਹੜੀ ਨੱਕ 'ਚ ਤੁਸੀਂ ਪਾ ਸਕਦੇ, ਇਨਹੇਲ ਕਰ ਸਕਦੇ ਹੋ, ਯੂਕਲਿਪਟਸ ਵੀ ਉਹਦੇ 'ਚ ਆ ਜਾਂਦਾ। ਬੜੀਆਂ ਚੀਜ਼ਾਂ ਨੇ ਐਰੋਮਾ ਦੇ ਵਿੱਚ, ਅਲੱਗ therapy, nature therapy, aroma therapy, Ayurvedic therapy, allopathy, ਸਾਡੇ ਕੋਲ ਹਰ ਤਰ੍ਹਾਂ ਦਾ ਇਲਾਜ ਹੈ ਤੇ ਦੇਸੀ ਤੇ ਨੈਚੁਰਲ ਤੇ ਵਿਦਆਊਟ ਐਨੀ ਸਾਈਡ ਇਫੈਕਟ।
ਕਈ ਵਾਰੀ ਨਾਲ ਕੰਪਲੀਮੈਂਟਰੀ ਆਲਟਰਨੇਟਿਵ ਮੈਡੀਸਨ, ਜਿਹੜਾ ਨੈਚੁਰੋਥੈਰੇਪੀ ਦਾ ਕੋਰਸ ਹੈ। So you are getting everything from me just by talking to me and giving me your information on the phone. ਇਹਦੇ ਨਾਲ ਇਸ ਕਰਕੇ, ਕਿਉਂਕਿ ਹਰ ਹਫਤੇ ਕੋਈ ਟੌਪਿਕ ਫੜੀਦਾ, ਇਸ ਕਰਕੇ ਨਾਲ ਦੱਸਦਾ ਵੀ ਭਾਵੇਂ ਤੁਹਾਨੂੰ ਜੇ ਸਪੋਜ਼ ਕਰੋ ਇਹ ਰੱਬ ਨਾ ਕਰੇ ਇਹ ਨਜ਼ਲਾ, ਰੇਸ਼ਾ, ਜ਼ੁਕਾਮ ਦੀ ਪ੍ਰੋਬਲਮ ਹੋਵੇ, ਇਹ ਤੋਂ ਇਲਾਵਾ ਜੇ ਕਿਤੇ ਸ਼ੂਗਰ ਹੈ ਤੇ ਅਸੀਂ ਉਹਦਾ ਇਲਾਜ ਕਰਦੇ ਹਾਂ, ਬਲੱਡ ਪ੍ਰੈਸ਼ਰ ਹੈ ਤੇ ਉਹਦਾ ਵੀ ਇਲਾਜ, ਕੋਲੈਸਟਰੋਲ ਹੈ ਤੇ ਉਹਦਾ ਇਲਾਜ। ਦਾ ਮਤਲਬ ਦੇਸੀ। ਔਰ ਜਿੰਨੀਆਂ ਇਹ ਬਿਮਾਰੀਆਂ ਨੇ, ਇਹਨਾਂ ਨੇ ਅੰਗਰੇਜ਼ੀ ਦਵਾਈਆਂ ਨੇ ਲਿੰਗ ਤੇ ਬਲੱਡ ਸਪਲਾਈ ਨਹੀਂ ਜਾਣ ਦੇਣੀ ਆ। ਮਰਦਾਨਾ ਕਮਜ਼ੋਰੀ ਦੀ ਦਵਾਈ ਸਾਡੀ ਸ਼ਰਤੀਆ ਇਲਾਜ, 80-80 ਸਾਲ ਦੇ ਬੰਦਿਆਂ ਨੂੰ ਜਾਂਦੀ ਦਵਾਈ, 25-25 ਸਾਲ ਦੇ ਵੀ ਤੇ 50 ਸਾਲ ਦੇ ਵੀ। ਹਰ ਇੱਕ ਦੀ ਬਿਮਾਰੀ ਹਰ ਇੱਕ ਦੇ weight ਦੇ ਹਿਸਾਬ ਨਾਲ। ਹੁਣ ਮੈਂ ਦੱਸਿਆ ਨਾ, ਕਈਆਂ ਨੂੰ ਕੋਈ ਸ਼ੂਗਰ, ਬਲੱਡ ਪ੍ਰੈਸ਼ਰ, ਕੋਲੈਸਟਰੋਲ ਨਹੀਂ, ਨਾ ਕੋਈ ਦਵਾਈਆਂ ਨਹੀਂ ਖਾ ਰਹੇ, ਉਹੀ ਦਵਾਈ ਦੁੱਗਣਾ ਅਸਰ ਪਹਿਲਾਂ ਝੱਟ। ਜਿਨ੍ਹਾਂ ਨੂੰ ਸ਼ੂਗਰ, ਬਲੱਡ ਪ੍ਰੈਸ਼ਰ, ਕੋਲੈਸਟਰੋਲ ਹੈ, ਮੋਟਾਪਾ ਹੈ, ਓਵਰਵੇਟ ਹੈ, ਓਬੈਸਿਟੀ ਹੈ, ਉਹਨਾਂ ਲਈ ਵੀ ਦਵਾਈ ਉਹੀ ਹੁੰਦੀ ਹੈ, ਪਰ ਫਾਰਮੂਲਾ ਮੈਂ ਹਰ ਇੱਕ ਨੂੰ ਉਹਦੀ ਹਿਸਟਰੀ ਦੇ ਹਿਸਾਬ ਨਾਲ। ਜਿਹੜੇ ਲੋਕ ਸਮਝੋ ਮਹੀਨਾ ਮਹੀਨਾ ਵੀ ਨਹੀਂ ਸੈਕਸ ਕਰ ਸਕਦੇ, ਅਸੀਂ ਦਵਾਈ ਦੇ ਦੀ, ਭਾਵੇਂ ਹਫਤੇ 'ਚ ਇੱਕ ਵਾਰੀ ਕਰੋ। ਡਿਪੈਂਡ ਕਰਦਾ ਕਿ ਵੀਰ ਕਿੰਨਾ ਪਤਲਾ ਹੋ ਚੁੱਕਾ ਹੈ, ਵੀਰ ਕਿੰਨਾ ਕਮਜ਼ੋਰ ਹੈ, ਸਪਰਮ ਕਾਊਂਟ ਕਿੰਨੀ ਘਟ ਗਈ ਹੈ। ਸਪਰਮ ਕਾਊਂਟ ਘੱਟ ਹੋਵੇ, ਸਪਰਮ ਮੋਟਿਲਿਟੀ ਘੱਟ ਹੋਵੇ, ਟੈਸਟੋਸਟੀਰੋਨ ਲੈਵਲ ਘੱਟ ਹੋਵੇ, ਸ਼ੂਗਰ ਕਰਕੇ ਕਈ ਵਾਰੀ ਵੀ ਇਹ ਕਮਜ਼ੋਰੀ ਆ ਜਾਂਦੀ ਹੈ। ਸੋ ਸਾਡੀ ਦੇਸੀ ਦਵਾਈ ਨਾਲ ਕਈ ਵਾਰੀ ਉਹੀ ਦੇਸੀ ਨੁਸਖੇ ਸੈਕਸੁਅਲ ਟੌਨਿਕ, ਐਫਰੋਡਾਇਸਿਕ ਸ਼ੂਗਰ ਵੱਲ ਵੀ ਫਾਇਦਾ ਕਰ ਰਹੇ। ਡਿਪੈਂਡ ਕਰਦਾ ਨਾ ਅਸੀਂ ਕਿਹੜਾ ਫਾਰਮੂਲਾ ਦੇ ਰਹੇ ਹਾਂ। ਔਰ ਫਿਰ ਉਹ ਬਲੱਡ ਪ੍ਰੈਸ਼ਰ ਵੱਲ ਵੀ ਫਾਇਦਾ ਕਰ ਰਹੇ। ਜਿੰਨਾ ਮੈਂ ਕਈ ਵਾਰ ਦੱਸਿਆ, ਟ੍ਰਿਬੁਲਸ ਟੈਰੈਸਟ੍ਰਿਸ, ਵਿਦੇਨੀਆ ਸੋਮਨੀਫੈਰਾ, ਕੌਂਚ ਬੀਜ ਜਿਹਨਾਂ ਨੂੰ ਕਹਿੰਦੇ ਮਿਊਕਿਨਾ ਪ੍ਰੂਰੀਐਂਸ, ਇਹ ਚੀਜ਼ਾਂ ਨਾਲ ਹੁੰਦੀਆਂ ਜਿਹੜੀਆਂ ਬਲੱਡ ਪ੍ਰੈਸ਼ਰ ਵੱਲ ਵੀ ਫਾਇਦਾ ਕਰਦੀਆਂ, ਨਾਲੇ ਸੈਕਸੁਅਲ ਟੌਨਿਕ ਹੈ। ਫਿਰ ਕਿਸੇ ਨੂੰ ਕੋਈ ਮੈਮਰੀ ਪ੍ਰੋਬਲਮ ਹੋਵੇ, ਮੈਮਰੀ ਲਾਸ ਹੋਵੇ, ਅਲਜ਼ਾਈਮਰ ਡਿਜ਼ੀਜ਼ ਹੋਵੇ, ਪਾਰਕਿੰਸਨਸ ਡਿਜ਼ੀਜ਼ ਹੋਵੇ, ਮਸਲ ਪ੍ਰੋਬਲਮ ਹੋਵੇ, ਮਸਲ ਡੈਮੇਜ ਹੋ ਚੁੱਕੇ ਆ, ਇਹ ਸਾਰੀਆਂ ਚੀਜ਼ਾਂ ਦੇ ਨਾਮ ਲੈਣੇ ਇਸ ਕਰਕੇ ਪੈਂਦੇ ਆ ਕਿ ਇਹ ਨਾ ਸੋਚਿਆ ਕਰੋ ਕਿ ਅਸੀਂ ਸਿਰਫ ਇੱਕ ਚੀਜ਼ ਦੀ ਟ੍ਰੀਟਮੈਂਟ ਕਰਦੇ ਹਾਂ। We are taking care of all these kind of ailments just by natural way, Ayurvedic way, herbal way, without side effect. Phone ਕਰਕੇ ਮੈਸੇਜ ਛੱਡ ਦਿਆ ਕਰੋ, ਟੈਕਸਟ ਮੈਸੇਜ ਕਰ ਸਕਦੇ ਹੋ। ਇਹ ਹੀ ਨੰਬਰ WhatsApp ਤੇ ਮੇਰਾ ਨੰਬਰ ਹੈ 7182165137। ਇਸ ਨੰਬਰ ਤੇ ਮੈਸੇਜ ਵੀ ਛੱਡਿਆ ਕਰੋ, ਈਮੇਲ ਵੀ ਕਰ ਸਕਦੇ ਹੋ। ਐਡਰੈਸ, ਮੇਰੀ ਲੋਕੇਸ਼ਨ ਨਿਊਯਾਰਕ ਦੇ ਵਿੱਚ, ਲਗਾਤਾਰ ਤੁਸੀਂ 30 ਸਾਲ ਤੋਂ ਦੇਖ ਰਹੇ ਹੋ ਮੈਨੂੰ, ਉਹੀ ਲੋਕੇਸ਼ਨ, ਉਹੀ ਫੋਨ ਨੰਬਰ। ਤੁਸੀਂ ਫੋਨ ਕਰੋ, ਮੈਸੇਜ ਛੱਡੋ, ਦਵਾਈ ਘਰ ਬੈਠੇ ਅਮਰੀਕਾ ਦੀ ਕਿਸੇ ਸਟੇਟ 'ਚ 5 ਤੋਂ 7 ਦਿਨ ਵੱਧ ਤੋਂ ਵੱਧ, ਕਈਆਂ ਨੂੰ ਤੀਜੇ ਦਿਨ ਮਿਲ ਜਾਂਦੀ, ਭਾਵੇਂ ਤੁਸੀਂ ਕੈਲੀਫੋਰਨੀਆ ਹੋ, ਕੈਲੀਫੋਰਨੀਆ ਦਵਾਈ ਰੋਜ਼ ਨਿਕਲਦੀ ਹੈ। ਇਸੇ ਤਰ੍ਹਾਂ ਹੀ ਕੈਨੇਡਾ ਵਾਲਿਆਂ ਨੂੰ ਹਫਤਾ 2 ਹਫ਼ਤੇ ਕਹਿਣੇ ਪੈਂਦੇ, ਬਹੁਤ ਘੱਟ ਕੋਈ ਹੋਏਗਾ 2 ਹਫ਼ਤੇ ਤੋਂ ਜ਼ਿਆਦਾ ਲੱਗੇ, ਨਹੀਂ ਤਾਂ ਹਫਤਾ 10 ਦਿਨ ਕਹਿਣਾ ਇਸ ਕਰਕੇ ਪੈਂਦਾ ਕਿ ਦੂਜਾ ਕੰਟਰੀ ਹੈ। ਫਿਰ ਅਸੀਂ ਕਦੀ ਤੁਹਾਨੂੰ ਕਸਟਮ ਨਹੀਂ ਪੈਣ ਦਿੱਤਾ, ਅਸੀਂ ਜਾਣ ਕੇ ਵੈਲਿਊ ਨਹੀਂ ਪੂਰੀ ਲਿਖੀ ਦੀ। ਸੋ ਪਿਆਰੇ ਦਰਸ਼ਕੋ, ਕਿਸੇ ਕੰਟਰੀ 'ਚ ਬੈਠੇ ਹੋ, ਪੰਜਾਬੀ 'ਚ ਮੇਰੇ ਨਾਲ ਗੱਲ ਕਰ ਸਕਦੇ ਹੋ, ਬਿਮਾਰੀ ਕੋਈ ਹੋਵੇ, ਲਗਾਤਾਰ ਮੇਰੇ ਚੈਨਲ ਤੁਸੀਂ ਦੇਖਦੇ ਹੋ। ਹੁਣ ਤੁਹਾਨੂੰ ਗਲੋਬਲ ਪੰਜਾਬ ਸਲਿੰਗ ਤੇ ਵੀ ਆ ਗਿਆ, ਸਲਿੰਗ ਤੇ ਵੀ ਤੁਸੀਂ ਗਲੋਬਲ ਪੰਜਾਬ ਦੇ ਮੇਰੇ ਐਪੀਸੋਡ ਦੇਖ ਸਕਦੇ ਹੋ ਸਾਰੇ। ਔਰ ਟਾਈਮ ਵੀ ਇਹਦਾ ਬਦਲੇਗਾ ਹੁਣ, ਉਹ ਤੁਹਾਨੂੰ ਪਤਾ ਲੱਗ ਜਾਏਗਾ ਕਿ ਫਰਾਈਡੇ ਨੂੰ ਮੇਰਾ ਖਿਆਲ ਹੈ 7:30 ਵਜੇ ਆਇਆ ਕਰੇਗਾ। ਸੈਚਰਡੇ ਸ਼ਾਇਦ ਇਹ ਦੁਪਹਿਰੀ 12, 12:30 ਆਏਗਾ ਜਾਂ ਕੋਈ ਟਾਈਮ ਪਤਾ ਲੱਗ ਜਾਏਗਾ, ਕਿਉਂਕਿ ਹੁਣ ਇਹ ਤੁਹਾਨੂੰ ਸਲਿੰਗ ਤੇ ਗਲੋਬਲ ਪੰਜਾਬ ਵੀ ਵਾਚ ਕਰਨ ਨੂੰ ਮਿਲੇਗਾ। ਪਰ ਤੁਹਾਡਾ ਸੌਖਾ ਤਰੀਕਾ ਤੁਹਾਨੂੰ ਜਦੋਂ YouTube ਤੇ ਮਿਲ ਜਾਂਦੇ ਮੇਰੇ ਐਪੀਸੋਡ। ਮੇਰਾ ਖਿਆਲ ਹੈ ਟਾਈਮ ਸ਼ਾਇਦ ਮੇਰੇ ਖਿਆਲ ਥੋੜ੍ਹਾ ਹੀ ਰਹਿ ਗਿਆ, ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਤੇ ਤੁਹਾਡੇ ਸਾਰੇ ਦੇਖਣ ਸੁਣਨ ਵਾਲਿਆਂ ਦਾ thank you ਕਰਦਾ। ਤੁਹਾਡਾ ਆਪਣਾ ਡਾਕਟਰ ਕੁਮਾਰ ਆਪਣੇ ਸ਼ਬਦਾਂ ਦੀ ਬਾਣੀ ਨੂੰ ਵਿਰਾਮ ਦਿੰਦਾ। Thank you.